ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਸ਼ਹੀਦ ਪ੍ਰਧਾਨ ਮਨੋਹਰ ਸਿੰਘ ਅਤੇ ਅਸੀਂ ਜਿਹੜਾ ਜਿਹੜਾ ਸ਼ਹੀਦ ਬਾਬਾ ਮੱਤੀ ਜੀ ਮੈਮੋਰੀਅਲ ਸਕੂਲ ਆ, ਜੋ ਦਸਵੀਂ ਤੱਕ ਆ। ਅਸੀਂ ਇਸ ਸਕੂਲ ਨੂੰ ਜਿਹੜਾ ਉੱਨੀ ਸੌ ਅਠਾਨਵੇਂ ਸ਼ੁਰੂ ਹੋਇਆ ਸੀ। ਪਹਿਲਾਂ ਬੱਚੇ ਇੱਥੇ ਪੜ੍ਹਦੇ ਸੀ, ਅੱਠ ਸੌ ਬੱਚਾ ਸੀ, ਅੱਠ ਸੌ ਤੇਈ ਬੱਚੇ ਸੀ। ਹੁਣ ਘਟਦੇ ਘਟਦੇ ਜਿਹੜਾ ਅਸੀਂ ਰਹਿ ਗਿਆ ਜੀ ਦੋ ਸੌ ਬਹੱਤਰ ਬੱਚੇ। ਹੁਣ ਜਿਹੜਾ ਸਕੂਲ ਆ, ਇਹ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਮੈਨੇਜਮੈਂਟ ਕੋਲ ਆ ਗਿਆ। ਅਸੀਂ ਇਸ ਸਕੂਲ ਨੂੰ ਨਵੀਂ ਦਿੱਖ ਦੇ ਰਹੇ ਹਾਂ। ਅਸੀਂ ਪ ਬੱਸਾਂ ਜਿਹੜੀਆਂ ਸੀ ਉਹਨੂੰ ਨਵਾਂ ਰਿਪੇਅਰ ਕੀਤਾ, ਬਾਹਰਲੀ ਬਿਲਡਿੰਗ ਰਿਪੇਅਰ ਹੋ ਰਹੀ ਆ, ਤਾਕਿਆਂ ਦਰਵਾਜ਼ਿਆਂ ਨੂੰ ਰੰਗ ਅਤੇ ਹੋਰ ਵੀ ਸਾਜ਼ੋ ਸਮਾਨ ਜਿਹੜਾ ਬੱਚਿਆਂ ਲਈ ਚਾਹੀਦਾ ਹੁੰਦਾ, ਉਹ ਪ੍ਰੋਵਾਈਡ ਕਰਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੇ ਨਾਸੀ ਦੇ ਬੱਚੇ ਆ, ਉਹਨਾਂ ਦੀ ਫੀਸ ਜਿਹੜੀ ਆ ਪਹਿਲਾਂ ਦਾਖਲ ਹੋਣਗੇ, ਉਹ ਪੰਜਾਹ ਪਰਸੈਂਟ ਕਰਤੀ ਆ। ਉਸ ਤੋਂ ਬਾਅਦ ਜੇ ਬਾਕੀ ਜਿੰਨੇ ਵੀ ਬੱਚੇ ਪੜ੍ਹਦੇ ਆ ਜੀ, ਕਾਪੀਆਂ ਕਿਤਾਬਾਂ ਪੰਜਾਹ ਪਰਸੈਂਟ 'ਤੇ ਘੱਟ ਰੇਟ 'ਤੇ ਮਿਲਣਗੀਆਂ। ਠੀਕ ਹੈ ਜੀ।
ਤੇ ਹੁਣ ਤੱਕ ਕਿੰਨੇ ਕੁ ਬੱਚੇ ਪੜ੍ਹ ਰਹੇ ਜੀ ਸਕੂਲ 'ਚ?
ਹੁਣ ਇਸ ਵੇਲੇ ਦੋ ਸੌ ਬਹੱਤਰ ਪੜ੍ਹ ਰਹੇ ਆ ਜੀ। ਸਾਡਾ ਟਾਰਗੇਟ ਹੈ ਜੀ ਇਸ ਜਿਹੜਾ ਵੀ ਸਾਢੇ ਤਿੰਨ ਸੌ ਬੱਚਾ ਹੋ ਜਾਏਗਾ, ਉਮੀਦ ਹੈ ਸਾਢੇ ਤਿੰਨ ਸੌ ਬੱਚਾ।
ਤੇ ਇਹ ਜਿਹੜਾ ਚੱਲਦਾ ਪਿਆ ਰਿਪੇਅਰਿੰਗ ਦਾ ਕੰਮ, ਨਵੀਂ ਦਿੱਖ ਦਿੱਤੀ ਜਾ ਰਹੀ ਆ, ਇਹ ਕਿਸ ਤਰ੍ਹਾਂ ਇਹ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ, ਇਹ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਉੱਤੇ ਦਾਨੀ ਸੱਜਣਾ ਰਾਹੀਂ ਉਪਰਾਲਾ ਕੀਤਾ ਜਾ ਰਿਹਾ।
ਠੀਕ ਹੈ ਜੀ।
ਕੀ ਕੀ ਹੋਰ ਸੁਵਿਧਾਵਾਂ ਜਿਹੜੀਆਂ ਅ, ਮਿਲਣਗੀਆਂ ਜਿਹੜੀਆਂ ਬੱਚਿਆਂ ਨੂੰ?
ਅਸੀਂ ਬ ਬੱਚਿਆਂ ਨੂੰ ਜੀ ਗੁਰਬਾਣੀ ਨਾਲ ਵੱਧ ਤੋਂ ਵੱਧ ਅਸੀਂ ਸਾਡੀ ਸੋਚ ਹੈ ਵੀ ਬੱਚੇ ਜਿਹੜੇ ਆ ਆਪਣੇ ਮੋਨੇ ਹੋਈ ਜਾ ਰਹੇ ਜਾਂ ਹੋਰ ਤਾਂ ਨਸ਼ੇ ਵੱਲ ਜਾ ਰਹੇ ਆ। ਸਾਡੀ ਸੋਚ ਹੈ ਵੀ ਵੱਧ ਤੋਂ ਅਸੀਂ ਗੁਰੂ ਘਰ ਨਾਲ ਜੋੜਿਆ ਜਾਊਗਾ, ਇਹ ਧਾਰਮਿਕ ਵਿੱਦਿਆ ਦਿੱਤੀ ਜਾਊਗੀ ਬੱਚਿਆਂ ਨੂੰ। ਅੱਜ ਵੀ ਜਦੋਂ ਸੰਗਰਾਂਦ ਦਾ ਦਿਹਾੜਾ ਆ, ਅੱਜ ਵੀ ਜਿਹੜੇ ਜੇ ਬੱਚੇ ਆ ਸਾਰੇ, ਅਸੀਂ ਅੱਗੇ ਛੁੱਟੀ ਹੁੰਦੀ ਸੀ ਸੈਕਿੰਡ ਸੈਟਰਡੇ ਦੀ, ਉਹ ਛੁੱਟੀ ਬੰਦ ਕਰਤੀ। ਅਸੀਂ ਸੰਗਰਾਂਦ ਵਾਲੇ ਦਿਨ ਸਕੂਲ ਖੁੱਲ੍ਹਾ ਰੱਖੀਦਾ। ਹੁਣ ਜਿਹੜੇ ਨਹੀਂ ਬੱਚੇ ਆ, ਗੁਰਬਾਣੀ ਦੇ ਨਾਲ ਜਾ ਕੇ ਸੁਣ ਰਹੇ ਆ ਅਤੇ ਬਾਕੀ ਸੇਵਾ ਕਰ ਰਹੇ ਆ ਲੰਗਰ ਹਾਲ ਦੇ ਵਿੱਚ।
ਕਿੰਨਾ ਕੁ ਸਟਾਫ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਜੀ?
ਸਟਾਫ ਤਕਰੀਬਨ ਪੱਚੀ ਕੁ ਸਟਾਫ ਜਿਹੜਾ ਨਿਭਾ ਰਿਹਾ ਸੇਵਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਜੀ ਗੁਰਦੁਆਰਾ ਸਾਹਿਬ ਵਿੱਚ ਪਾਰਕਿੰਗ ਦੀ ਬਹੁਤ ਪ੍ਰੋਬਲਮ ਸੀ। ਸਾਡੇ ਕੋਲ ਪਾਰਕਾਂ ਹੈਗੀਆਂ ਤਿੰਨ ਪਾਰਕਾਂ, ਜੋ ਅੱਜ ਕੱਲ੍ਹ ਹਰੇਕ ਬੰਦੇ ਕੋਲ ਗੱਡੀਆਂ, ਟਰੈਕਟਰ ਜਾਂ ਦੂਸਰੇ ਆ ਗਏ ਆ ਸਾਧਨ, ਗੁਰਦੁਆਰਾ ਸਾਹਿਬ ਲੈ ਕੇ ਆਉਂਦੇ ਆ ਅਤੇ ਬੜੀ ਮੁਸ਼ਕਿਲ ਹੋ ਰਹੀ ਸੀ। ਅਤੇ ਇਸ ਲਈ ਅਸੀਂ ਬੰਨ ਤੋਂ ਉਤਰਦਿਆਂ ਨੂੰ ਦ- ਤਕਰੀਬਨ ਦਸ ਕਨਾਲ ਦੀ ਪਾਰਕਿੰਗ ਬਣ ਰਹੀ ਆ, ਜਿਸ ਦਾ ਖਰਚਾ ਪੰਜਾਹ ਕੁ ਲੱਖ ਰੁਪਇਆ ਆਏਗਾ। ਉਹਦੀ ਚਾਰ ਦੀਵਾਰੀ ਦਾ ਕੰਮ ਬੜਾ ਜ਼ੋਰਾਂ 'ਤੇ ਚੱਲ ਰਿਹਾ। ਉਸ ਤੋਂ ਬਾਅਦ ਉਸ ਵਿੱਚ ਜੀ। ਉਸ ਦੇ ਵਿੱਚ ਮਿੱਟੀ ਦਾ ਵੀ ਕੰਮ, ਭਰਤੀ ਦਾ ਕੰਮ ਵੀ ਚੱਲ ਰਿਹਾ। ਉਸ ਤੋਂ ਬਾਅਦ ਅਸੀਂ ਇਸ ਨੂੰ ਜਿਹੜਾ ਟੈਲਾਂ ਟੈਲਾਂ ਲਾਈਆਂ ਜਾਣਗੀਆਂ। ਉਸ ਤੋਂ ਬਾਅਦ ਇਸ ਵਿੱਚ ਦਰੱਖਤ ਲਾਏ ਜਾਣਗੇ, ਨਵੇਂ ਤਰ੍ਹਾਂ ਦੇ ਦਰੱਖਤ ਲਾਏ ਜਾਣਗੇ। ਉਸ ਤੋਂ ਬਾਅਦ ਜਿਹੜਾ ਆ ਅਸੀਂ ਸੜਕ ਦੇ ਉੱਪਰੋਂ ਜਿਹੜਾ ਨਾਲਾ ਚੱਲ ਰਿਹਾ, ਜਿਹੜਾ ਸਮੱਸਿਆ ਕਰਦਾ ਨਾਲਾ, ਅਸੀਂ ਪੱਕਾ ਬੰਦ ਕਰ ਰਹੇ। ਅਸੀਂ ਅੰਡਰਗਰਾਊਂਡ ਪੈਪ ਪਾ ਦਿਆਂ ਨਾਲੇ ਵਿੱਚ, ਜਿਹੜਾ ਪਾਣੀ ਅੰਡਰਗਰਾਊਂਡ ਜਾਊਗਾ, ਮੱਛਰ ਮੱਖੀ ਮੱਛਰ ਤੋਂ ਉਹ ਤੋਂ ਵੀ ਲੋਕਾਂ ਨੂੰ ਛੁਟਕਾਰਾ ਹੋ ਜਾਊਗਾ। ਅਤੇ ਉਸ ਤੋਂ ਬਾਅਦ ਅਸੀਂ ਜਿਹੜਾ ਜਿਹੜਾ ਪਾਰਕ ਬਣ ਰਹੀ ਆ, ਉਸ ਤੋਂ ਬ ਮੋਹਰਲੇ ਪਾਸੇ ਵੀ ਦਸ ਫੁੱਟ ਜਗ੍ਹਾ ਰੱਖੀ ਆ ਵੀ ਜੇ ਪਾਰਕ ਦੇ ਬਾਹਰ ਵੀ ਜਿਹੜੀਆਂ ਸੱਠ ਸੱਤਰ ਗੱਡੀਆਂ ਲੱਗ ਜਾਣ। ਸਾਨੂੰ ਉਮੀਦ ਹੈ ਵੀ ਸਾ ਇਹ ਜਿਹੜੀ ਆ ਪਾਰਕ ਦੇ ਵਿੱਚ ਇੱਕ ਹਜ਼ਾਰ ਦੇ ਕਰੀਬ ਗੱਡੀ ਖੜ੍ਹ ਸਕੂਗੀ। ਮਰਜ਼ੀ ਦਾ ਬਾ ਜਿਹੜੀ ਮਾਰਕੀਟ ਜੀ ਬਣੀ ਹੈ ਜੀ, ਸਾਨੂੰ ਦ ਆਪਣੇ ਦਸ ਕਨਾਲੀ ਵੱਡੀ ਮਿਣਤੀ ਦੇ ਹਿਸਾਬ ਨਾਲ ਹੈਗੀ ਆ।
ਕਿੰਨਾ ਰਕਬਾ ਸਰ ਇਹ ਪਾਰਕਿੰਗ ਦਾ? ਠੀਕ ਹੈ।
ਉਸ ਤੋਂ ਬਾਅਦ ਹੋਰ ਬੜੀ ਖੁਸ਼ੀ ਦੀ ਗੱਲ ਆ, ਇਹ ਸਾਡੇ ਕੰਮ ਪ੍ਰੋਜੈਕਟ ਚੱਲਦੇ ਦੇ ਵਿੱਚ ਇੱਕ ਐਨ ਆਰ I ਭਰਾਵਾਂ ਨੇ ਉਸ ਉਸ ਦੇ ਨਾਲ ਹੀ ਸਾਨੂੰ ਦੋ ਕਨਾਲ ਦਾ ਹੋਰ ਪਲਾਟ ਦਾਨ ਕੀਤਾ। ਉਸ ਵਿੱਚ ਵੀ ਅਸੀਂ ਵੀ ਨਵੀਂ ਪਾਰਕਿੰਗ ਬਣਾਵਾਂਗੇ ਗੱਡੀਆਂ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।